ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਜਾਂ ਇਸ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪਿਆਰ ਜਾਂ ਆਕਰਸ਼ਣਕਹਾਣੀਭਾਗ 4, ਲੇਖਕ ਰਮਨਦੀਪ ਕੌਰ ਰਿੰਮੀ। ਦੋਵੇਂ ਜਿੰਦਰ ਦੇ ਘਰ ਪਹੁੰਚ ਗਏ ਅਤੇ ਸਾਰਿਆਂ ਨੂੰ ਤਿਆਰ ਹੁੰਦੇ ਦੇਖ ਕੇ ਜਿੰਦਰ ਤੇ ਕਿੰਦਰ ਨੂੰ ਲੱਭਣ ਲੱਗ ਪਏ, ਕਿਉਂਕਿ ਉਹ ਉਹਨਾਂ ਨੂੰ ਦਿਖਾਈ ਨਹੀਂ ਸੀ ਦਿੱਤੀਆਂ। ਜਦੋਂ ਕੁਝ ਸਮਾਂ ਪੂਰੇ ਘਰ ਵਿੱਚ ਲੱਭਣ ਤੇ ਵੀ ਨਾ ਮਿਲੀਆਂ ਤਾਂ ਮਨਮੀਤ ਬੋਲਿਆ, ਮਾਮਾ ਮੈਨੂੰ ਪਤਾ ਏ ਉਹ ਕਿੱਥੇ ਗਈਆਂ ਹੋਣਗੀਆਂ। ਉਸ ਦੇ ਮੂੰਹੋਂ ਇਹ ਸੁਣ ਕੇ ਬੌਬੀ ਉਸ ਦੇ ਵੱਲ ਹੈਰਾਨੀ ਭਰੀਆਂ ਅਤੇ ਸਵਾਲੀਆ ਨਜ਼ਰਾਂ ਨਾਲ ਦੇਖਣ ਲੱਗ ਪਿਆ। ਉਸ ਦੀ ਮਨੋਸਥਿਤੀ ਨੂੰ ਸਮਝਦੇ ਹੋਏ ਮਨਮੀਤ ਫਿਰ ਬੋਲਿਆ, ਕਿੰਦਰ ਦੇ ਘਰ? ਹਾਂ, ਉੱਧਰ ਹੋਣਗੀਆਂ ਉਹ। ਕਹਿੰਦਾ ਉਹ ਚੁਬਾਰੇ ਵਿੱਚ ਜਾਣ ਲਈ ਪੌੜੀਆਂ ਚੜ੍ਹਨ ਲੱਗ ਪਿਆ। ਬੌਬੀ ਵੀ ਬਿਨਾਂ ਕੁਝ ਪੁੱਛੇ ਉਸ ਦੇ ਪਿੱਛੇ ਹੀ ਚੜ੍ਹ ਗਿਆ। ਚੁਬਾਰੇ ਵਿੱਚ ਪਹੁੰਚ ਕੇ ਮਨਮੀਤ ਬੋਲਿਆ, ਲੈ ਵੀ ਮਾਮਾ, ਐਂ ਕਰ ਫਿਰ, ਬੈਗ ਚੁੱਕ ਤੇ ਕੱਪੜੇ ਕੱਢ ਜਿਹੜੇ ਪਾਉਣੇ ਨੇ, ਮੈਂ ਪ੍ਰੈਸ ਕਰਾ ਕੇ ਲਿਆਇਆ 10 ਮਿੰਟਾਂ 'ਚ, ਜਦ ਤੱਕ ਤੂੰ ਨਹਾ ਲੈ। ਯਾਰ ਪੰਗਾ ਤਾਂ ਫੇਰ ਉਹੀ ਰਹਿ ਗਿਆ ਵੀ ਕੱਪੜੇ ਪਾਵਾਂ ਕਿਹੜੇ? ਬੌਬੀ ਨੇ ਪਰੇਸ਼ਾਨੀ ਜਤਾਈ। ਚੰਗਾ ਲਿਆ ਤੂੰ ਬੈਗ ਫੜਾ, ਮੈਂ ਆਪੇ ਕਰਾ ਲਿਆਊਂ ਜਿਹੜੇ ਠੀਕ ਲੱਗੇ। ਕਹਿੰਦੇ ਹੋਏ ਮਨਮੀਤ ਨੇ ਬੌਬੀ ਦੇ ਹੱਥੋਂ ਬੈਗ ਫੜ ਲਿਆ ਅਤੇ ਦੋ ਪੈਂਟਾਂ ਸ਼ਰਟਾਂ ਦੇ ਜੋੜੇ ਚੁੱਕ ਕੇ ਲੈ ਗਿਆ। ਉਹ ਸਿੱਧਾ ਕਿੰਦਰ ਦੇ ਘਰ ਪਹੁੰਚਿਆ ਤਾਂ ਸਾਹਮਣੇ ਵਿਹੜੇ 'ਚ ਕਿੰਦਰ ਦੀ ਮਾਂ ਕੱਪੜੇ ਸੁੱਕਣੇ ਪਾ ਰਹੀ ਸੀ। ਉਹ ਉਸ ਨੂੰ ਦੇਖਦੇ ਹੀ ਪੈਰੀਂ ਹੱਥ ਲਾਉਂਦਾ ਹੋਇਆ ਬੋਲਿਆ, ਮੱਥਾ ਟੇਕਦਾ, ਮਾਮੀ ਕਿੰਦਰ ਕਿੱਥੇ ਐ? ਜਿਉਂਦਾ ਵਸਦਾ ਰਹਿ ਪੁੱਤ, ਅੰਦਰੇ ਨੇ, ਪ੍ਰੈਸ ਹੀ ਕਰਦੀਆਂ ਨੇ। ਕਹਿ ਕੇ ਕਿੰਦਰ ਦੀ ਮਾਂ ਨੇ ਉਸ ਨੂੰ ਕਮਰੇ ਵਿੱਚ ਜਾਣ ਲਈ ਇਸ਼ਾਰਾ ਕਰ ਦਿੱਤਾ। ਉਹ ਅੰਦਰ ਗਿਆ ਅਤੇ ਜਾ ਕੇ ਜਿੰਦਰ ਨੂੰ ਬੋਲਿਆ, ਦੱਸ ਤਾਂ ਦਿੰਦੀਆਂ ਵੀ ਇੱਧਰੋਂ, ਅਸੀਂ ਕਮਲਿਆਂ ਵਾਂਗ ਉੱਥੇ ਲੱਭੀ ਗਏ। ਕਿਉਂ, ਕੀ ਹੋ ਗਿਆ, ਕੰਮ ਹੈ ਕੋਈ? ਜਿੰਦਰ ਨੇ ਜਵਾਬ ਦਿੱਤਾ, ਹੂੰ, ਆਹ ਕੱਪੜੇ ਪ੍ਰੈਸ ਕਰਨੇ ਨੇ। ਕਹਿੰਦੇ ਹੋਏ ਉਸਨੇ ਆਪਣੇ ਹੱਥ ਵਿੱਚ ਫੜੇ ਹੋਏ ਕੱਪੜੇ ਜਿੰਦਰ ਵੱਲ ਵਧਾ ਦਿੱਤੇ। ਜਿੰਦਰ ਨੇ ਉਸ ਤੋਂ ਕੱਪੜੇ ਫੜਦਿਆਂ ਕਿਹਾ, ਜਾ ਕੇ ਨਹਾ ਲਓ ਦੋਵੇਂ ਜਣੇ, ਜਦ ਤੱਕ ਅਸੀਂ ਲੈ ਕੇ ਆਉਂਦੇ ਹਾਂ ਕੱਪੜੇ ਪ੍ਰੈਸ ਕਰਕੇ। ਮਾਮੇ ਦੇ ਕੱਪੜੇ ਪ੍ਰੈਸ ਕਰਕੇ ਦੇ ਦਿਓ ਪਹਿਲਾਂ, ਉਹ ਨਹਾ ਰਿਹਾ ਏ, ਮੇਰੇ ਲੈ ਆਇਓ ਚਾਹੇ ਫੇਰ। ਮਨਮੀਤ ਬੋਲਿਆ। ਫੇਰ ਬੈਠਣਾ ਪੈਣਾ ਏ। ਕਹਿ ਕੇ ਜਿੰਦਰ ਨੇ ਉਸ ਨੂੰ ਬਾਹਰ ਵਿਹੜੇ ਵਿੱਚ ਪਏ ਮੰਜੇ ਵੱਲ ਇਸ਼ਾਰਾ ਕਰ ਦਿੱਤਾ। ਮਨਮੀਤ ਬਾਹਰ ਜਾ ਕੇ ਬੈਠ ਗਿਆ ਅਤੇ ਜਿੰਦਰ ਨੇ ਬਾਕੀ ਕੱਪੜੇ ਇੱਕ ਪਾਸੇ ਕਰਕੇ ਪਹਿਲਾਂ ਬੌਬੀ ਦੇ ਕੱਪੜੇ ਪ੍ਰੈਸ ਕਰ ਦਿੱਤੇ। ਪ੍ਰੈਸ ਕੀਤੇ ਕੱਪੜੇ ਮਨਮੀਤ ਨੂੰ ਫੜਾ ਕੇ ਉਹ ਦੁਬਾਰਾ ਆਪਣੇ ਕੱਪੜੇ ਪ੍ਰੈਸ ਕਰਨ ਬੈਠ ਗਈ।
ਫਿਰ ਥੋੜ੍ਹੀ ਦੇਰ ਬਾਅਦ ਆਪਣੇ ਅਤੇ ਮਨਮੀਤ ਦੇ ਕੱਪੜੇ ਲੈ ਕੇ ਘਰ ਆ ਗਈ ਅਤੇ ਆਉਣ ਤੋਂ ਪਹਿਲਾਂ ਕਿੰਦਰ ਨੂੰ, ਮੈਂ ਜਾ ਕੇ ਤਿਆਰ ਹੋ ਜਾਵਾਂ, ਨਾਲੇ ਮੀਤ ਨੂੰ ਕੱਪੜੇ ਦੇਣੇ ਨੇ ਅਜੇ, ਉਹ ਮੈਨੂੰ ਉਡੀਕਦਾ ਹੋਊ ਵੀ ਕਦ ਆਵਾਂ ਉਹਦੇ ਕੱਪੜੇ ਦਵਾ ਉਹਨੂੰ। ਤੂੰ ਤਿਆਰ ਹੋ ਕੇ ਪਹੁੰਚ ਜਾਵੀਂ ਛੇਤੀ। ਠੀਕ ਹੈ, ਕਹਿ ਕਿੰਦਰ ਨੇ ਵੀ ਉਸਨੂੰ ਜਾਣ ਲਈ ਜਿਵੇਂ ਮਨਜ਼ੂਰੀ ਦੇ ਦਿੱਤੀ। ਜਿੰਦਰ ਨੇ ਆਪਣੇ ਘਰ ਜਾ ਕੇ ਮਨਮੀਤ ਦੇ ਕੱਪੜੇ ਕਿਸੇ ਬੱਚੇ ਹੱਥ ਉੱਪਰ ਭੇਜ ਦਿੱਤੇ ਅਤੇ ਆਪ ਤਿਆਰ ਹੋਣ ਲੱਗ ਪਈ। ਥੋੜ੍ਹੀ ਦੇਰ ਬਾਅਦ ਉਹ ਵੀ ਤਿਆਰ ਹੋ ਗਈ ਅਤੇ ਮਨਮੀਤ ਤੇ ਬੌਬੀ ਵੀ ਤਿਆਰ ਹੋ ਕੇ ਹੇਠਾਂ ਉਤਰ ਆਏ। ਪਰ ਕਿੰਦਰ ਅਜੇ ਤੱਕ ਨਹੀਂ ਸੀ ਆਈ। ਸਾਰੇ ਤਿਆਰ ਹੋ ਕੇ ਵਿਆਹ ਵਾਲਿਆਂ ਵੱਲ ਜਾਈ ਜਾ ਰਹੇ ਸਨ। ਮਨਮੀਤ ਤੇ ਬੌਬੀ ਵੀ ਚਲੇ ਗਏ ਅਤੇ ਜਾ ਕੇ ਟੈਂਟ ਵਿੱਚ ਬਰਾਤ ਲਈ ਚਾਹ ਪਾਣੀ ਤੇ ਮਠਿਆਈ ਲਗਵਾਉਣ ਲੱਗ ਪਏ। ਥੋੜ੍ਹੇ ਸਮੇਂ ਬਾਅਦ ਜਦੋਂ ਉਹ ਦੋਵੇਂ ਉੱਥੇ ਸਾਰੇ ਕੰਮ ਦੇਖ ਪਰਖ ਕੇ ਬਾਹਰ ਸੜਕ 'ਤੇ ਨਿਕਲਣ ਲੱਗੇ ਤਾਂ ਅੱਗਿਓਂ ਆ ਰਹੀਆਂ ਦੋਵੇਂ ਭੈਣਾਂ ਨੂੰ ਦੇਖ ਕੇ ਉਹਨਾਂ ਦੀ ਜਿਵੇਂ ਧੜਕਣ ਹੀ ਰੁਕ ਗਈ ਹੋਵੇ। ਮਨਮੀਤ ਬੌਬੀ ਦੇ ਕੂਹਣੀ ਮਾਰ ਕੇ ਬੋਲਿਆ, ਮਾਮਾ ਦੇਖੀਂ ਅੱਜ ਕਿਤੇ ਬਾਜੀ ਕੋਈ ਹੋਰ ਹੀ ਨਾ ਮਰ ਜੇ, ਕਿਤੇ ਤੂੰ ਨੰਬਰ ਹੀ ਬਣਾਉਂਦਾ ਰਹਿ ਜਾਵੇਂ। ਕਹਿ ਕੇ ਉਹ ਮੁਸਕਰਾਇਆ ਤਾਂ ਬੌਬੀ ਨੂੰ ਇੱਕ ਵਾਰ ਤਾਂ ਸੱਚੀਂ ਫਿਕਰ ਲੱਗ ਗਿਆ, ਕਿਤੇ ਮਨਮੀਤ ਦੀ ਕਹੀ ਗੱਲ ਸੱਚ ਨਾ ਹੋ ਜੇ। ਪਰ ਫਿਰ ਉਹ ਖੁਦ ਨੂੰ ਸੰਭਾਲਦੇ ਹੋਏ ਬੋਲਿਆ, ਮੀਤ, ਵੈਸੇ ਗੱਲ ਤੇਰੀ ਸਹੀ ਹੈ, ਪਰ ਜੇ ਨੀਤਾਂ ਚੰਗੀਆਂ ਹੋਣ ਤਾਂ ਮੁਰਾਦਾਂ ਵੀ ਪੂਰੀਆਂ ਹੋ ਹੀ ਜਾਂਦੀਆਂ ਨੇ, ਟਾਈਮ ਬੇਸ਼ੱਕ ਲੱਗ ਜੇ। ਕਹਿ ਕੇ ਬੌਬੀ ਮਨਮੀਤ ਦੀ ਅਗਲੀ ਗੱਲ ਸੁਣੇ ਬਿਨਾਂ ਹੀ ਦੁਬਾਰਾ ਟੈਂਟ ਵਿੱਚ ਜਾ ਵੜਿਆ। ਉਹ ਦੋਵੇਂ ਭੈਣਾਂ ਵਿਆਹ ਵਾਲੇ ਘਰ ਚਲੀਆਂ ਗਈਆਂ ਅਤੇ ਕਿੰਦਰ ਬੇਬੀ ਨੂੰ ਤਿਆਰ ਕਰਵਾਉਣ ਲਈ ਮੈਡਮ ਦੀ ਮਦਦ ਕਰਨ ਲੱਗ ਪਈ। ਘੰਟੇ ਕੁ ਬਾਅਦ ਬਾਹਰ ਬਰਾਤ ਆ ਗਈ, ਬਰਾਤ ਆ ਗਈ ਦਾ ਰੌਲਾ ਪੈ ਗਿਆ। ਰੌਲਾ ਸੁਣ ਕੇ ਕੁੜੀਆਂ ਬੁੜ੍ਹੀਆਂ ਸਭ ਬਾਹਰ ਵੱਲ ਤੁਰ ਪਈਆਂ। ਕੁੜੀਆਂ ਨੇ ਰੀਬਨ ਕਟਾਉਣ ਲਈ ਪਲੇਟ ਸਜਾ ਕੇ ਬਰਾਤ ਅੱਗੇ ਜਾ ਕੇ ਨਾਕਾ ਲਾ ਲਿਆ। ਕਿੰਦਰ ਅਤੇ ਜਿੰਦਰ ਆਪਣੇ ਸੁਭਾਅ ਮੁਤਾਬਕ ਪਿੱਛੇ ਹੀ ਖੜ੍ਹੀਆਂ ਸੀ। ਉਹਨਾਂ ਨੂੰ ਇਸ ਤਰ੍ਹਾਂ ਪਿੱਛੇ ਖੜ੍ਹੀਆਂ ਦੇਖ ਕੇ ਬੌਬੀ ਮਨਮੀਤ ਨੂੰ ਹੁਣੇ ਆਇਆ ਕਹਿ ਕੇ ਉਹਨਾਂ ਦੋਵਾਂ ਦੇ ਪਿੱਛੇ ਜਾ ਖੜ੍ਹਿਆ, ਪਰ ਉਹਨਾਂ ਦੋਵਾਂ ਨੂੰ ਇਸ ਦਾ ਪਤਾ ਨਾ ਲੱਗਿਆ। ਜਦੋਂ ਰੀਬਨ ਕੱਟਣ ਤੋਂ ਬਾਅਦ ਬਰਾਤ ਟੈਂਟ ਅੰਦਰ ਆ ਗਈ ਤਾਂ ਕਿੰਦਰ ਨੂੰ ਪਤਾ ਲੱਗਿਆ ਕਿ ਬੌਬੀ ਉਹਨਾਂ ਦੇ ਕੋਲੋਂ ਹੁਣੇ ਗਿਆ ਹੈ, ਕਿਉਂਕਿ ਜਦ ਤੱਕ ਕਿੰਦਰ ਨੇ ਪਿੱਠ ਘੁਮਾਈ ਉਦੋਂ ਬੌਬੀ ਉੱਥੋਂ ਮੁੜਨ ਹੀ ਲੱਗਿਆ ਸੀ, ਜਿਸ ਕਰਕੇ ਕਿੰਦਰ ਨੂੰ ਉਸਦੇ ਪਹਿਲਾਂ ਤੋਂ ਉੱਥੇ ਹੋਣ ਦਾ ਪਤਾ ਲੱਗ ਗਿਆ ਸੀ। ਬੌਬੀ ਮਨਮੀਤ ਕੋਲ ਆਇਆ ਤਾਂ ਉਹ ਬੋਲਿਆ, ਕੀ ਗੱਲ ਮਾਮਾ, ਸੁੱਖ ਹੈ? ਉਹਨਾਂ ਕੋਲ ਕੀ ਕਰਨ ਗਿਆ ਸੀ?
ਮਿਰਚ ਐ, ਉਹ ਇਹੋ ਜਿਹੀਆਂ ਗੱਲਾਂ ਨਹੀਂ ਸਹਿੰਦੀ। ਕਿਉਂ ਜੁੱਤੀਆਂ ਖਾਣ ਵਾਲੇ ਕੰਮ ਕਰਦੇ ਯਾਰ? ਅਜੇ ਮਨਮੀਤ ਬੋਲ ਹੀ ਰਿਹਾ ਸੀ ਕਿ ਬੌਬੀ ਬੋਲਿਆ, ਮੀਤ, ਮੈਂ ਉਹਨਾਂ ਨੂੰ ਨਹੀਂ ਕੁਝ ਕਿਹਾ। ਉਹ ਤਾਂ ਡਰੀਆਂ ਹੋਈਆਂ ਲੱਗਦੀਆਂ ਸੀ। ਮੈਨੂੰ ਲੱਗਿਆ ਕਿਤੇ ਕੋਈ ਬਰਾਤੀ ਨਾ ਕੁਝ ਕਹਿ ਦੇਵੇ ਉਹਨਾਂ ਨੂੰ, ਤਾਂ ਮੈਂ ਪਿੱਛੇ ਖੜ੍ਹਾ ਹੋ ਗਿਆ ਸੀ ਜਾ ਕੇ ਉਹਨਾਂ ਦੇ। ਓ ਹੋ ਹੋ, ਅੱਛਾ ਜੀ, ਤੇ ਮਾਮਾ ਜੀ ਸਿਕਿਉਰਿਟੀ ਲਈ ਫਿਰਦੇ ਨੇ ਨਾਲ ਨਾਲ, ਕਹਿ ਕੇ ਮਨਮੀਤ ਹੱਸ ਪਿਆ। ਫਿਰ ਬੌਬੀ ਵੀ ਉਸ ਨੂੰ ਦੇਖ ਕੇ ਮੁਸਕਰਾ ਪਿਆ। ਸਾਰਾ ਦਿਨ ਇਸੇ ਤਰ੍ਹਾਂ ਮੌਜ ਮਸਤੀਆਂ ਨਾਲ ਬੀਤ ਗਿਆ। ਉਹ ਦੋਵੇਂ ਸਾਰਾ ਦਿਨ ਦੋਵੇਂ ਭੈਣਾਂ ਵੱਲ ਪੂਰੀ ਨਿਗਾਹ ਰੱਖਦੇ ਰਹੇ ਤਾਂ ਜੋ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸ਼ਾਮ ਨੂੰ ਵਿਦਾਈ ਤੋਂ ਬਾਅਦ ਛੋਟੀ ਕੁੜੀ ਦੇ ਵਿਆਹ ਦੀ ਵੀ ਤਿਆਰੀ ਕਰਨੀ ਸੀ। ਇਸ ਲਈ ਜਲਦੀ ਹੀ ਸਾਰੇ ਕੰਮਕਾਰ ਨਿਪਟਾ ਕੇ ਸਾਰੇ ਆਪਣੇ ਆਪਣੇ ਠਿਕਾਣੇ ਲੱਗ ਸੌਂ ਗਏ। ਅਗਲੇ ਦਿਨ ਸਵੇਰੇ ਜਲਦੀ ਉੱਠ ਸਾਰੇ ਤਿਆਰ ਹੋਣ ਲੱਗ ਪਏ। ਕਿੰਦਰ ਵੀ ਅੱਜ ਤਾਂ ਜਲਦੀ ਹੀ ਉੱਠ ਗਈ ਸੀ। ਰੋਜ਼ ਦੀ ਤਰ੍ਹਾਂ ਅੱਜ ਵੀ ਉਹ ਜਿੰਦਰ ਦੇ ਘਰ ਹੀ ਸੌਂਈ ਸੀ, ਪਰ ਸਵੇਰੇ ਉੱਠ ਕੇ ਆਪਣੇ ਘਰ ਜਾ ਕੇ ਤਿਆਰ ਹੋਣ ਲੱਗ ਪਈ। ਜਦੋਂ ਬੌਬੀ ਉੱਠ ਕੇ ਹੇਠਾਂ ਆਇਆ ਤਾਂ ਉਸ ਨੂੰ ਕਿੰਦਰ ਦਿਖਾਈ ਨਾ ਦਿੱਤੀ, ਤਾਂ ਉਹ ਜਿੰਦਰ ਕੋਲ ਜਾ ਕੇ ਪੁੱਛਣ ਲੱਗਿਆ, ਕੀ ਕਰਦੇ ਹੋ? ਉਹ ਕਿੱਥੇ ਆ ਨਾਲੇ? ਉਹ ਘਰ ਚਲੀ ਗਈ ਸੀ ਉੱਠ ਕੇ। ਕੀ ਹੋ ਗਿਆ? ਕੰਮ ਕਰਨਾ ਹੈ ਕੋਈ ਤਾਂ ਮੈਂ ਕਰ ਦਿੰਨੀ ਆ, ਜਿੰਦਰ ਨੇ ਪੁੱਛਿਆ। ਨਹੀਂ, ਮੈਂ ਤਾਂ ਉੱਦਾਂ ਹੀ ਪੁੱਛਦਾ ਸੀ, ਬੌਬੀ ਨੇ ਸਫਾਈ ਦਿੰਦੇ ਹੋਏ ਕਿਹਾ। ਚਾਹ ਪੀ ਲਓ, ਚਾਹ ਦਾ ਗਲਾਸ ਫੜਾਉਂਦੇ ਹੋਏ ਜਿੰਦਰ ਨੇ ਕਿਹਾ। ਮੀਤ ਦਾ ਗਲਾਸ ਵੀ ਦੇ ਦੇਵੋ ਫਿਰ, ਬੌਬੀ ਨੇ ਚਾਹ ਦਾ ਗਲਾਸ ਫੜਦੇ ਹੋਏ ਕਿਹਾ। ਉੱਠ ਗਿਆ ਉਹ? ਅਤੇ ਜਿੰਦਰ ਨੇ ਚਾਹ ਦਾ ਗਲਾਸ ਫੜਾਉਂਦੇ ਹੋਏ ਪੁੱਛਿਆ। ਹੂੰ, ਕਹਿੰਦੇ ਹੋਏ ਗਲਾਸ ਫੜ ਕੇ ਬੌਬੀ ਉੱਪਰ ਛੱਤ 'ਤੇ ਚਲਾ ਗਿਆ। ਰਸੋਈ 'ਚੋਂ ਕੰਮ ਖਤਮ ਕਰਕੇ ਜਿੰਦਰ ਵੀ ਤਿਆਰ ਹੋਣ ਲੱਗ ਪਈ। ਤਿਆਰ ਹੋ ਕੇ ਕਿੰਦਰ ਵੀ ਆ ਗਈ ਸੀ। ਫਿੱਕੇ ਗੁਲਾਬੀ ਰੰਗ ਦੇ ਸੂਟ 'ਚ ਕਿਸੇ ਗੁਲਾਬ ਤੋਂ ਘੱਟ ਨਹੀਂ ਸੀ ਲੱਗ ਰਹੀ। ਆਉਂਦੀ ਹੀ ਜਿੰਦਰ ਨੂੰ ਬੋਲੀ, ਦੀਦੀ ਦੇਖਿਓ ਮੇਰੇ ਵਾਲ ਵਾਹਿਓ, ਠੀਕ ਨਹੀਂ ਆਉਂਦੀ ਗੁੱਤ। ਜਿੰਦਰ ਨੇ ਉਸਨੂੰ 2 ਮਿੰਟ ਰੁਕਣ ਦਾ ਇਸ਼ਾਰਾ ਕਰਦੀ ਹੋਈ ਨੇ ਉਸ ਨੂੰ ਕਿਹਾ, ਕੀ ਕਰਨ ਲੱਗ ਗਈ ਸੀ ਘਰ ਜਾ ਕੇ, ਇੰਨਾ ਟਾਈਮ ਲਾਇਆ ਈ? ਕੁਛ ਨਹੀਂ, ਦੋ ਕੁ ਕੱਪੜੇ ਧੋਣੇ ਸੀ, ਫਿਰ ਭਾਂਡਿਆਂ ਦਾ ਗਰਾਹ ਲੱਗਿਆ ਪਿਆ ਸੀ, ਪ੍ਰਾਹੁਣਿਆਂ ਕਰਕੇ ਉਹ ਮਾਂਜੇ, ਕਿੰਦਰ ਨੇ ਕਿਹਾ। ਅੱਛਾ, ਪਰ ਅਸਲੀ ਪ੍ਰਾਹੁਣੇ ਤਾਂ ਇੱਧਰ ਨੇ, ਉੱਧਰ ਕਿਹੜੇ ਪਹੁੰਚ ਗਏ? ਜਿੰਦਰ ਨੇ ਉਸ ਨੂੰ ਛੇੜਦੀ ਨੇ ਕਿਹਾ।
ਉਸ ਦੇ ਮਜ਼ਾਕ ਨੂੰ ਕਿੰਦਰ ਸਮਝਦੇ ਹੋਏ ਬੋਲੀ, "ਉਹਨਾਂ ਦਾ ਕੀ ਐ, ਉੱਧਰ ਵੀ ਵਾਧੂ ਨੇ ਪ੍ਰਾਹੁਣੇ।" ਅਜੇ ਉਸਨੇ ਇਹ ਗੱਲ ਕਹੀ ਹੀ ਸੀ ਕਿ ਜਿੰਦਰ ਨੇ ਉਸਨੂੰ ਬਾਹਰ ਵੇਖਣ ਦਾ ਇਸ਼ਾਰਾ ਕੀਤਾ। ਬਾਹਰ ਬੇਬੀ ਆਈ ਸੀ ਆਪਣੇ ਸਹੁਰਿਆਂ ਨਾਲ ਆਪਣੀ ਛੋਟੀ ਭੈਣ ਦੇ ਵਿਆਹ 'ਤੇ। ਕੁਝ ਦੇਰ ਉਹ ਉਹਨਾਂ ਨੂੰ ਦੇਖਦੀਆਂ ਰਹੀਆਂ ਅਤੇ ਫਿਰ ਜਿੰਦਰ ਨੇ ਉਸ ਨੂੰ ਬੈਠ ਕੇ ਗੁੱਤ ਕਰਵਾਉਣ ਲਈ ਕਿਹਾ। "ਲੈ ਚੱਕ, ਹੋ ਗਈ ਤੇਰੀ ਲੰਬੀ ਗੁੱਤ।" ਗੁੱਤ ਵਿੱਚ ਰਬੜ ਪਾਉਂਦੀ ਹੋਈ ਜਿੰਦਰ ਨੇ ਕਿਹਾ। ਤਿਆਰ ਹੋ ਕੇ ਉਹ ਵਿਆਹ ਵਾਲਿਆਂ ਦੇ ਘਰ ਚਲੀਆਂ ਗਈਆਂ। ਅਜੇ ਤੱਕ ਬੌਬੀ ਨੇ ਕਿੰਦਰ ਨੂੰ ਨਹੀਂ ਸੀ ਦੇਖਿਆ। ਸ਼ਾਇਦ ਉਹ ਕੰਮ ਕਰਨ ਵਿੱਚ ਰੁੱਝਿਆ ਹੋਇਆ ਸੀ। ਫਿਰ ਥੋੜ੍ਹੀ ਦੇਰ ਬਾਅਦ ਬਰਾਤ ਆ ਗਈ ਅਤੇ ਕੁੜੀਆਂ ਰੀਬਨ ਕਟਾਉਣ ਲਈ ਪਹੁੰਚ ਗਈਆਂ। ਕਿੰਦਰ ਵਿਆਹ ਵਾਲੀ ਕੁੜੀ ਨੂੰ ਤਿਆਰ ਕਰਨ ਵਿੱਚ ਮੈਡਮ ਦੀ ਮਦਦ ਕਰ ਰਹੀ ਸੀ, ਇਸ ਲਈ ਉਸਨੇ ਜਿੰਦਰ ਨੂੰ ਇਕੱਲੀ ਨੂੰ ਹੀ ਜਾਣ ਲਈ ਕਹਿ ਦਿੱਤਾ। ਉੱਧਰ ਬੌਬੀ ਤੇ ਮਨਮੀਤ ਕੁੜੀਆਂ ਨਾਲ ਇਕੱਲੀ ਜਿੰਦਰ ਨੂੰ ਦੇਖ ਕੇ ਇੱਕ ਦੂਜੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਣ ਲੱਗੇ, ਪਰ ਦੋਵਾਂ ਨੇ ਜਿੰਦਰ ਤੋਂ ਕੁਝ ਵੀ ਨਾ ਪੁੱਛਿਆ। ਰੀਬਨ ਤੋਂ ਬਾਅਦ ਕੁੜੀਆਂ ਵਾਪਸ ਚਲੀਆਂ ਗਈਆਂ ਅਤੇ ਸਾਰੀ ਬਰਾਤ ਚਾਹ ਪੀਣ ਲੱਗ ਪਈ। ਬੌਬੀ ਮਨਮੀਤ ਨੂੰ ਬੋਲਿਆ, "ਮੀਤ, ਯਾਰ ਉਹ ਕਿੱਥੇ ਐ? ਕਿੱਧਰ ਚਲੀ ਗਈ? ਅੱਜ ਸਵੇਰ ਦੀ ਨਹੀਂ ਦਿਖੀ।" "ਇਹੀ ਤਾਂ ਮੈਂ ਸੋਚਦਾ ਏ ਮਾਮਾ, ਗਈ ਕਿੱਥੇ ਐ ਉਹ, ਪਰ ਉਹਨੇ ਜਾਣਾ ਵੀ ਕਿੱਥੇ ਐ?" ਮਨਮੀਤ ਆਪ ਹੀ ਸਵਾਲ ਜਵਾਬ ਕਰਨ ਲੱਗਿਆ। ਫਿਰ ਜਦੋਂ ਬਰਾਤ ਚਾਹ ਪਾਣੀ ਪੀ ਕੇ ਚਲੀ ਗਈ ਤਾਂ ਸਾਰੇ ਮੇਲ-ਗੇਲ ਨੂੰ ਚਾਹ ਪੀਣ ਲਈ ਬੁਲਾਇਆ ਗਿਆ। ਸਾਰੇ ਆ ਕੇ ਚਾਹ ਪੀ ਪੀ ਜਾਈ ਜਾਂਦੇ ਸਨ, ਪਰ ਅਜੇ ਤੱਕ ਉਹ ਦੋਵੇਂ ਭੈਣਾਂ ਨਹੀਂ ਸੀ ਆਈਆਂ। ਬੌਬੀ ਨਾ ਚਾਹੁੰਦੇ ਹੋਏ ਵੀ ਲਗਾਤਾਰ ਕੰਮ ਕਰੀ ਜਾ ਰਿਹਾ ਸੀ। ਅਚਾਨਕ ਮਨਮੀਤ ਨੇ ਉਹਨਾਂ ਦੋਵਾਂ ਨੂੰ ਆਉਂਦਿਆਂ ਵੇਖਿਆ ਤਾਂ ਉਸਨੇ ਬੌਬੀ ਨੂੰ ਇਸ਼ਾਰੇ ਨਾਲ ਦਿਖਾਉਂਦੇ ਹੋਏ ਕਿਹਾ, "ਮਾਮਾ, ਅੱਜ ਤਾਂ ਜਮਾਂ ਨਹੀਂ ਬਚਦਾ ਤੂੰ।" ਜਦੋਂ ਬੌਬੀ ਨੇ ਉਸਦੇ ਵੱਲੋਂ ਇਸ਼ਾਰਾ ਕੀਤੀ ਦਿਸ਼ਾ ਵੱਲ ਦੇਖਿਆ ਤਾਂ ਸਾਹਮਣੇ ਤੋਂ ਫਿੱਕੇ ਗੁਲਾਬੀ ਸੂਟ 'ਚ ਤੁਰੀ ਆਉਂਦੀ ਕਿੰਦਰ ਨੂੰ ਦੇਖ ਕੇ ਉਸਦੀ ਜਿਵੇਂ ਜਾਨ ਵਿੱਚ ਜਾਨ ਆ ਗਈ ਹੋਵੇ। ਉਸਨੇ ਖੁਸ਼ ਹੁੰਦੇ ਹੋਏ ਨੇ ਬੋਲਿਆ, "ਮੀਤ, ਸੱਚੀਂ ਯਾਰ, ਇਹ ਤਾਂ ਜਮਾਂ ਹੀ ਅੱਗ ਬਣੀ ਫਿਰਦੀ ਐ ਅੱਜ।" ਇਹ ਕਹਿੰਦੇ ਹੋਏ ਉਹ ਮਨਮੀਤ ਨੂੰ ਇੱਕ ਪਾਸੇ ਲੈ ਜਾ ਕੇ ਬੈਠਿਆ ਤਾਂ ਜੋ ਉਹ ਨਜ਼ਰ ਭਰ ਕੇ ਕਿੰਦਰ ਨੂੰ ਦੇਖ ਸਕੇ। ਉੱਧਰ ਉਹ ਦੋਵੇਂ ਆ ਕੇ ਚਾਹ ਪੀਣ ਲੱਗ ਪਈਆਂ। ਮਨਮੀਤ ਉਹਨਾਂ ਕੋਲ ਆਇਆ ਅਤੇ ਬੋਲਿਆ, "ਕੁਛ ਹੋਰ ਚਾਹੀਦਾ ਏ ਤਾਂ ਲਿਆ ਕੇ ਦੇਵਾਂ?" ਜਿੰਦਰ ਨੇ ਉਸ ਨੂੰ ਨਾਂਹ ਕਹਿਣ ਲਈ ਨਾਂਹ ਵਿੱਚ ਸਿਰ ਹਿਲਾ ਦਿੱਤਾ। ਕੁਝ ਮਿੰਟਾਂ ਬਾਅਦ ਉਹਨਾਂ ਦੋਵਾਂ ਨੇ ਚਾਹ ਪੀ ਲਈ ਅਤੇ ਪਲੇਟ ਤੇ ਕੱਪ ਰੱਖਣ ਲਈ ਜਦੋਂ ਕਿੰਦਰ ਇੱਕ ਪਾਸੇ ਗਈ ਤਾਂ ਬੌਬੀ ਨੂੰ ਅਚਾਨਕ ਉੱਥੇ ਦੇਖ ਕੇ ਉਸਦੀ ਧੜਕਣ ਵੱਧ ਗਈ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਬੌਬੀ ਨੇ ਪੁੱਛਿਆ, "ਸਵੇਰ ਦੀ ਕਿੱਥੇ ਸੀ? ਮੈਂ ਪਾਗਲਾਂ ਵਾਂਗੂ ਲੱਭਦਾ ਸੀ।" ਕਿੰਦਰ ਨੂੰ ਉਸਦੀ ਇਹ ਗੱਲ ਵੀ ਸਮਝ ਨਾ ਲੱਗੀ ਅਤੇ ਉਹ ਚੁੱਪਚਾਪ ਜਿੰਦਰ ਕੋਲ ਆ ਗਈ ਅਤੇ ਦੋਵੇਂ ਘਰ ਵੱਲ ਚਲੀਆਂ ਗਈਆਂ।
ਘਰ ਜਾ ਕੇ ਉਹ ਬੋਲੀ, "ਦੀਦੀ, ਬੌਬੀ ਕੁਝ ਕਹਿੰਦਾ ਸੀ, ਪਰ ਮੈਨੂੰ ਸਮਝ ਨਹੀਂ ਆਈ ਉਹਦੀ।" "ਹਾਂ, ਮੈਨੂੰ ਵੀ ਬਹੁਤ ਉਦਾਸ ਲੱਗਿਆ ਅੱਜ ਉਹ ਸਵੇਰ ਦਾ। ਪਤਾ ਨਹੀਂ ਕੀ ਗੱਲ ਐ, ਮੀਤ ਨੂੰ ਪੁੱਛਾਂਗੇ, ਉਹਨੂੰ ਪਤਾ ਹੋਊ।" ਕਹਿ ਕੇ ਉਹ ਥੋੜ੍ਹੀ ਦੇਰ ਆਰਾਮ ਕਰਨ ਲਈ ਮੰਜੇ 'ਤੇ ਲੇਟ ਗਈਆਂ। ਸ਼ਾਮ ਤੱਕ ਉਹ ਵਿਆਹ ਵਿੱਚ ਸ਼ਾਮਲ ਰਹੀਆਂ, ਪਰ ਬੌਬੀ ਜਾਂ ਮਨਮੀਤ ਨਾਲ ਕੋਈ ਗੱਲ ਨਾ ਹੋ ਸਕੀ। ਸ਼ਾਮ ਨੂੰ ਵਿਦਾਈ ਤੋਂ ਬਾਅਦ ਜਦੋਂ ਉਹ ਆਪਣੇ ਘਰ ਆਈਆਂ ਤਾਂ ਮਨਮੀਤ ਵੀ ਉਹਨਾਂ ਦੇ ਪਿੱਛੇ ਹੀ ਘਰ ਪਹੁੰਚ ਗਿਆ। ਫਿਰ ਉਸ ਨੂੰ ਜਿੰਦਰ ਨੇ ਪੁੱਛਿਆ, "ਕੀ ਹੋ ਗਿਆ ਇਹਨੂੰ? ਮਾਮੇ ਨੇ ਬੁਲਾਇਆ ਸੀ, ਬੋਲੀ ਕਿਉਂ ਨਹੀਂ?" "ਪਤਾ ਨਹੀਂ, ਕਹਿੰਦੀ ਕੀ ਕਹਿੰਦਾ ਸੀ, ਇਹਨੂੰ ਨਹੀਂ ਕੋਈ ਸਮਝ ਲੱਗੀ।" ਜਿੰਦਰ ਨੇ ਜਵਾਬ ਦਿੱਤਾ। "ਚੰਗਾ, ਮੈਂ ਕੰਮ ਕਰਾ ਲਵਾਂ, ਫਿਰ ਕਰਦਾ ਏਂ ਗੱਲ ਵਿਹਲਾ ਹੋ ਕੇ।" ਕਹਿ ਕੇ ਉਹ ਚਲਿਆ ਗਿਆ ਅਤੇ ਕੰਮ ਕਰਨ ਲੱਗ ਗਿਆ। ਬੌਬੀ ਨੂੰ ਉਸਨੇ ਉਸੇ ਤਰ੍ਹਾਂ ਦੱਸ ਦਿੱਤਾ ਜਿਵੇਂ ਉਸਨੂੰ ਜਿੰਦਰ ਨੇ ਕਿਹਾ ਸੀ। ਅਗਲੇ ਦਿਨ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰ ਜਾਣ ਲਈ ਤਿਆਰ ਹੋਣ ਲੱਗ ਪਏ ਅਤੇ ਫਿਰ ਇੱਕ-ਇੱਕ ਕਰਕੇ ਜਾਣ ਲੱਗੇ। ਕਿੰਦਰ ਵੀ ਅੱਜ ਕਿਸੇ ਨੂੰ ਵੀ ਮਿਲੇ ਆਪਣੇ ਸਕੂਲ ਚਲੀ ਗਈ ਸੀ। ਜਿੰਦਰ ਵੀ ਘਰ ਸਫਾਈ ਕਰਨ ਵਿੱਚ ਰੁੱਝੀ ਰਹੀ ਅਤੇ ਬੌਬੀ ਤੇ ਮਨਮੀਤ ਸਾਰੇ ਭਾਂਡੇ ਅਤੇ ਹੋਰ ਸਮਾਨ ਸੰਭਾਲਣ ਵਿੱਚ ਰੁੱਝੇ ਰਹੇ। ਸ਼ਾਮ ਨੂੰ ਕਿੰਦਰ ਜਦੋਂ ਜਿੰਦਰ ਕੋਲ ਆਈ ਤਾਂ ਉਸਨੇ ਸਹਿਜ ਸੁਭਾਅ ਹੀ ਪੁੱਛ ਲਿਆ, "ਗਏ ਸਾਰੇ ਰਿਸ਼ਤੇਦਾਰ?" "ਉਹ ਤਾਂ ਅਜੇ ਇੱਥੇ ਹੀ ਐ, ਕੰਮ-ਕਾਰ ਕਰਾ ਕੇ ਹੀ ਜਾਣਗੇ ਦੋਵੇਂ।" ਜਿੰਦਰ ਨੇ ਜਵਾਬ ਦਿੱਤਾ। "ਮੈਂ ਰਿਸ਼ਤੇਦਾਰ ਪੁੱਛਿਆ ਏ, ਉਹਨਾਂ ਦੋਵਾਂ ਦਾ ਨਾਮ ਨਹੀਂ ਲਿਆ।" ਕਿੰਦਰ ਨੇ ਕਿਹਾ। "ਪਤਾ ਹੈ ਮੈਨੂੰ," ਜਿੰਦਰ ਨੇ ਮਜ਼ਾਕੀਆ ਲਹਿਜੇ ਵਿੱਚ ਕਿਹਾ। ਫਿਰ ਦੋਵੇਂ ਰੋਟੀ-ਪਾਣੀ ਬਣਾਉਣ ਲੱਗ ਪਈਆਂ। ਅਗਲੇ ਦਿਨ ਸਵੇਰੇ ਕਿੰਦਰ ਆਪਣੇ ਘਰ ਸਕੂਲ ਨੂੰ ਜਾਣ ਲਈ ਤਿਆਰ ਹੋ ਰਹੀ ਸੀ ਕਿ ਦਰਵਾਜ਼ੇ 'ਤੇ ਦਸਤਕ ਹੋਈ। ਉਹ ਦਰਵਾਜ਼ੇ 'ਤੇ ਗਈ ਤਾਂ ਉਸਨੇ ਦੇਖਿਆ ਕਿ ਸਾਹਮਣੇ ਬੌਬੀ ਖੜ੍ਹਾ ਸੀ ਅਤੇ ਉਸਦੇ ਹੱਥ ਵਿੱਚ ਇੱਕ ਦੇਗਾ ਸੀ। ਉਸਨੇ ਕਿੰਦਰ ਨੂੰ ਬੋਲਿਆ, "ਆਹ ਦੇਗਾ ਸੀ ਉੱਧਰ ਤੁਹਾਡਾ।" ਨਾਲ ਹੀ ਉਸਨੇ ਦੇਗਾ ਕਿੰਦਰ ਵੱਲ ਵਧਾਇਆ। ਕਿੰਦਰ ਨੇ ਚੁੱਪਚਾਪ ਦੇਗਾ ਉਸਦੇ ਹੱਥੋਂ ਖਿੱਚ ਲਿਆ। ਉਸਦੇ ਦੇਗਾ ਖਿੱਚਣ ਦੀ ਦੇਰ ਸੀ ਕਿ ਬੌਬੀ ਦੇ ਮੂੰਹੋਂ ਸੀ ਨਿਕਲ ਗਈ। ਕਿੰਦਰ ਨੇ ਜਦੋਂ ਉਸਦੇ ਹੱਥ ਵੱਲ ਦੇਖਿਆ ਤਾਂ ਉਸਦੀ ਉਂਗਲੀ ਵਿੱਚੋਂ ਖੂਨ ਨਿਕਲਣ ਲੱਗਿਆ ਹੋਇਆ ਸੀ। ਕਿੰਦਰ ਨੇ ਛੇਤੀ ਦੇਣੇ ਦੇਗਾ ਹੇਠਾਂ ਰੱਖਿਆ ਅਤੇ ਬੋਲੀ, "ਇਹ ਕੀ ਹੋ ਗਿਆ?" "ਮੇਰੀ ਉਂਗਲੀ ਦੇਗੇ ਦੇ ਵਿੱਚ ਸੀ ਅਤੇ ਢੱਕਣ ਹੇਠਾਂ ਸੀ। ਢੱਕਣ ਦੇ ਕੰਢੇ ਤਿੱਖੇ ਨੇ, ਉਹਨਾਂ ਨੇ ਛਿੱਲਤਾ ਸ਼ਾਇਦ।" ਬੌਬੀ ਨੇ ਦੱਸਿਆ ਅਤੇ ਉਹ ਵਾਪਸ ਜਾਣ ਲਈ ਮੁੜਨ ਲੱਗਿਆ ਤਾਂ ਕਿੰਦਰ ਨੇ ਕਿਹਾ, "ਸੌਰੀ, ਮੈਨੂੰ ਪਤਾ ਨਹੀਂ ਸੀ।"
ਬੌਬੀ ਨੇ ਉਸ ਵੱਲ ਪਿਆਰ ਨਾਲ ਦੇਖਿਆ ਅਤੇ ਮੁਸਕਰਾਉਂਦਾ ਹੋਇਆ ਬੋਲਿਆ, "ਕੋਈ ਗੱਲ ਨਹੀਂ, ਇਹ ਤਾਂ ਲੱਗਦੀਆਂ ਹੀ ਰਹਿੰਦੀਆਂ ਨੇ ਇੰਨੀਆਂ ਕੁ ਸੱਟਾਂ ਸੁੱਟਾਂ ਤਾਂ।" ਕਹਿੰਦਾ ਹੋਇਆ ਉਹ ਵਾਪਸ ਮੁੜ ਆਇਆ। ਕਿੰਦਰ ਤਿਆਰ ਹੋ ਕੇ ਸਕੂਲ ਚਲੀ ਗਈ। ਸ਼ਾਮ ਨੂੰ ਜਦੋਂ ਉਹ ਜਿੰਦਰ ਕੋਲ ਗਈ ਤਾਂ ਉਸ ਨੂੰ ਪਤਾ ਲੱਗਿਆ ਕਿ ਬੌਬੀ ਆਪਣੇ ਪਿੰਡ ਚਲਾ ਗਿਆ ਸੀ। ਮੁੜ ਕੇ ਕਦੇ ਵੀ ਉਹ ਉਹਨਾਂ ਦੇ ਪਿੰਡ ਨਹੀਂ ਆਇਆ। ਇਹ ਸੀ ਕਹਾਣੀ ਪਿਆਰ ਜਾਂ ਆਕਰਸ਼ਣ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।